ਤਾਂ ਦੱਸਦੇ ਕਿ ਇੱਕ ਮੇਲੇ ਦੇ ਵਿੱਚ ਨੌਜਵਾਨ ਇੱਕ ਟਾਵਰ ਦੇ ਹੇਠ ਦਬ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਤਾਂ ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਤੇਜ਼ ਹਵਾਵਾਂ, ਗੜੇਮਾਰੀ ਅਤੇ ਹਨੇਰੀ ਝੱਖੜ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਉੱਥੇ ਹੀ ਇੱਕ ਮੇਲੇ ਦੇ ਵਿੱਚ ਉਸ ਦੌਰਾਨ ਅਫੜਾ ਤਫੜੀ ਮਚ ਗਈ, ਜਦੋਂ ਤੇਜ਼ ਹਵਾਵਾਂ ਚੱਲਣ ਦੇ ਕਾਰਨ ਇੱਕ ਟਾਵਰ ਡਿੱਗ ਜਾਂਦਾ ਹੈ, ਜਿਸ ਦੇ ਹੇਠ ਦੋ ਨੌਜਵਾਨ ਦਬ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ, ਜਦਕਿ ਦੂਸਰੇ ਦਾ ਇਲਾਜ ਕੀਤਾ ਜਾ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇਸ ਟਾਵਰ ਦੇ ਹੇਠ ਇਹ ਨੌਜਵਾਨ ਦਬ ਗਿਆ ਸੀ ਤੇ ਹੁਣ ਇਸ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਹਾਦਸਾ Gurdaspur ਦੇ ਵਿੱਚ ਵਾਪਰਿਆ, ਜਿੱਥੇ ਟਾਵਰ ਦੇ ਹੇਠ ਨੌਜਵਾਨ ਦੇ ਦਬਣ ਕਾਰਨ ਇਸ ਦੀ ਮੌਤ ਹੋ ਗਈ ਹੈ। ਤਾਂ ਨੌਜਵਾਨ ਦਾ ਨਾਮ ਰਵਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਉਮਰ 29 ਸਾਲ ਸੀ, ਜੋ ਕਿ ਮੇਲਾ ਵੇਖਣ ਗਿਆ ਸੀ। ਤਾਂ ਮੌਸਮ ਬਦਲ ਜਾਂਦਾ ਹੈ, ਤਾਂ ਮੌਸਮ ਬਦਲਣ ਤੋਂ ਬਾਅਦ ਤੇਜ਼ ਹਨੇਰੀ ਚੱਲਦੀ ਹੈ, ਤਾਂ ਉੱਥੇ ਇੱਕ ਟਾਵਰ ਹੇਠਾਂ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਦਬਣ ਦੇ ਕਾਰਨ ਮੌਤ ਹੋ ਗਈ ਹੈ।
ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ?
ਬਿਲਕੁਲ ਕੀਤੀ ਜਾਏਗੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ।
ਸਰ, ਉਹਨਾਂ ਦੇ ਲੋਕਾਂ ਦਾ ਕਹਿਣਾ ਵਾ ਕਿ ਉਹਨੂੰ ਕੋਈ ਫਸਟ ਏਡ ਕੁਛ ਵੀ ਨਹੀਂ ਦਿੱਤਾ ਗਿਆ, ਸਿੱਧਾ ਚੁੱਕ ਕੇ ਤੇ ਮਤਲਬ ਹਸਪੀਟਲ ਲੈ ਗਏ। ਫਸਟ ਏਡ ਦਾ ਵੀ ਬੰਦੋਬਸਤ ਨਹੀਂ ਹੈਗਾ ਇੱਥੇ ਪ੍ਰੋਪਰ।
ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਹਾਂ ਕਿ ਫਸਟ ਏਡ
ਜਦੋਂ ਸਰ ਮੇਲਾ ਕਰਾਉਂਦੇ ਹੋ, ਫਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਮਤਲਬ ਵੀ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ। ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।
नहीं सर।
क्या यहाँ पे हो रहा था, कौन सा मेला था?
ये दुबई मेला था सर। अचानक मौसम ख़राब हुआ और ये टावर गिर गया जी, और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए थोड़ा।
वो इसके नीचे आ गए थे?
जी, थोड़ा से दबे हुए थे, उठाया इसको और तब निकाला।
कौन थे?
वो मैं नहीं जानता भाई साहब।
यहाँ पे काम करने वाला था जहाँ?
ये मैं नहीं जानता, अचानक हुआ ना सब कुछ, तो मैंने उनका चेहरा भी नहीं देखा अच्छे से। उनको तुरंत उठा और गाड़ी में डाल के ले गए।
जी, एक ही देखा मैंने जी।
एक ही जख्मी हुआ या दो?
मैंने एक ही देखा है, वो अचानक हुआ ना एकदम, तो मेरा एक ही पे ध्यान गया, वो टावर उठाने में और गाड़ी में धरने में बस।
डेथ हो चुकी है उसकी या?
ये तो नहीं मुझे पता, डेथ तो नहीं, बाकी थोड़ा सीरियस था, बोल नहीं रहे थे वो भैया जी।
क्या लगता है ये कि जो टावर गिरा है, थोड़ी सी हवा आने से गिर गया?
जी। नहीं, वो तो देखो तूफान है, बहुत तेज़ तूफान था, वो किसी के हाथ में नहीं, एकदम अचानक ही गिर गया सर जी।
कितने लोग थे यहाँ पे जब तूफान आया?
यहाँ पे लोग तो शायद एक भी नहीं था, बाकी बाद में ध्यान नहीं पड़ा ना, देखा तो भैया दबे हुए थे।
4:15, 7:30 ਵਿੱਚ ਦੋ ਪੇਸ਼ੈਂਟ ਆਏ ਸੀ। ਇੱਕ ਉਹ 'ਚੋਂ ਡੈਡ ਸੀ, ਠੀਕ ਹੈ, ਉਹ ਜਦੋਂ ਆਇਆ ਸੀ ਉਦੋਂ ਹੀ ਉਹਦੀ ਮੌਤ ਹੋ ਚੁੱਕੀ। ਦੂਸਰਾ ਪੇਸ਼ੈਂਟ ਜਿਹੜਾ ਉਹਦੇ ਉੱਤੇ ਸੱਟ ਲੱਗੀ ਹੈ, ਉਹਦੇ ਚੂਲੇ 'ਚ ਲੱਗਦਾ ਸੱਟ ਲੱਗੀ ਹੈ। ਬਾਕੀ ਉਹ ਐਕਸਰੇ, ਬਾਕੀ ਇਨਵੈਸਟੀਗੇਸ਼ਨ ਕਰਾ ਕੇ ਪਤਾ ਲੱਗੇਗਾ ਅਸਲੀਅਤ ਕੀ ਹੈ ਉਹਦੇ 'ਚ।
ਪਤਾ ਲੱਗਾ ਕਿੱਥੋਂ ਆਏ ਸਾਡੇ ਪੇਸ਼ੈਂਟ, ਕੀ ਗੱਲ ਹੋਈ ਸੀ?
ਇਹ ਕਹਿੰਦੇ ਆ ਕਿ ਜਿਹੜਾ ਨਾਲ ਲੈ ਕੇ ਆਏ, ਉਹ ਕਹਿ ਰਿਹਾ ਕਿ ਇੱਥੇ ਕੋਈ ਮੇਲਾ ਲੱਗਿਆ, ਕਰਾਫਟ ਮੇਲਾ ਲੱਗਾ, ਉੱਥੋਂ ਲੈ ਕੇ ਆਏ।
ਅੱਛਾ ਜੀ।
ਕਿੱਥੋਂ ਦਾ ਜੀ ਡਾਕਟਰ ਸਾਹਿਬ, ਇਹ ਕੋਈ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ?
ਪੇਸ਼ੈਂਟ
ਪੇਸ਼ੈਂਟ ਉਹਦਾ ਐਡਰੈਸ ਲਿਖਿਆ ਦਾ ਹੈ ਮੈਨੂੰ ਐਗਜ਼ੈਕਟ ਹਾਂ, ਲਿਖਿਆ ਦਾ ਹੈਗਾ, ਇੱਕ ਮਿੰਟ ਹੋਲਡ ਹੋਲਡ ਕਰੋ।
ਨਾਮ ਕੋਈ ਪਤਾ ਸਰ ਇਹਨਾਂ ਦਾ? ਦੇਖ ਲਓ।
ਦੀ ਡੈਥ ਹੋ ਗਈ ਹੈ, ਉਹਦਾ ਨਾਮ ਹੈ Ravinder, son of Lakhi Ram, resident of Kalichpur.
ਅੱਛਾ ਜੀ।
ਜਿਹੜਾ ਦੂਸਰਾ ਹੈ ਉਹ ਹਰਸ਼ ਹੈ, son of Tilak Raj, resident of Behrampur, ਜਿਹੜਾ ਦਾਖਲ ਆ ਸਾਡੇ ਕੋਲ।
ਅੱਛਾ ਜੀ। ਉਹਦਾ ਹਾਲਾਤ
ਉਹਦੀ ਕਿੱਦਾਂ ਦੀ ਕੰਡੀਸ਼ਨ?
ਉਹਦੀ ਕੰਡੀਸ਼ਨ ਅਜੇ ਤੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹਦੇ ਟੈਸਟ ਵਗੈਰਾ, ਐਕਸਰੇ ਵਗੈਰਾ ਸਾਰੇ ਹੋਣ ਵਾਲੇ ਹੈ, ਕਿਉਂਕਿ ਹਜੇ ਤਾਂ ਪਹਿਲੇ ਸਭ ਤੋਂ ਪਹਿਲੇ ਹੁੰਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਹੋਈ ਕਰੀਏ, ਉਸ ਤੋਂ ਬਾਅਦ ਦੇਖਾਂਗੇ ਬਾਕੀ ਸਭ।
ਮਤਲਬ ਕਹਿੰਦਾ ਇੱਕ ਡੈਥ, ਇੱਕ ਇੰਜਰਡ ਆ।
ਹਾਂ ਜੀ।
ਚਲੋ।